ਮੰਡੀ ਗੋਬਿੰਦਗੜ੍ਹ ਦੀ ਮਾਸਟਰ ਕਲੋਨੀ ਦੇ ਵਿੱਚ ਇੱਕ ਨਵੇਂ-ਨਵੇਂ ਨਿਹੰਗ ਸਿੰਘ ਬਣੇ ਇੱਕ ਨੌਜਵਾਨ ਨੇ ਆਪਣੇ ਹੀ ਗੁਆਂਢੀ ਲੜਕੇ ਦਾ ਤੇਜ਼ਧਾਰ ਹਥਿਆਰ ਦੇ ਨਾਲ ਉਸ ਨੂੰ ਗੁੱਟ ਵੱਢ ਕੇ ਉਸ ਨੂੰ ਜ਼ਖਮੀ ਕਰ ਦਿੱਤਾ, ਜਿਸ ਨੂੰ ਸਿਵਲ ਹਸਪਤਾਲ ਮੰਡੀ ਗੋਬਿੰਦਗੜ੍ਹ ਦਾਖਲ ਕਰਵਾਉਣਾ ਪਿਆ। ਇਸ ਸੰਬੰਧੀ ਸਿਵਲ ਹਸਪਤਾਲ ਮੰਡੀ ਗੋਬਿੰਦਗੜ੍ਹ ਦੇ ਡਾਕਟਰਾਂ ਨੇ ਉਸ ਦਾ ਹਾਲਤ ਗੰਭੀਰ ਦੇਖਦੇ ਹੋਏ ਉਸ ਨੂੰ ਬੱਤੀ ਸੈਕਟਰ ਚੰਡੀਗੜ੍ਹ ਰੈਫਰ ਕਰ ਦਿੱਤਾ ਹੈ। ਉਧਰ ਮਾਸਟਰ ਕਲੋਨੀ ਦੇ ਵਿੱਚ ਪ੍ਰਤੱਖਦਰਸ਼ੀਆਂ ਨੇ ਦੱਸਿਆ ਕਿ ਗੁ- ਲਵਲੀ ਨਾਮਕ ਇੱਕ ਨੌਜਵਾਨ ਜੋ ਕਿ ਹੱਥ ਵਿੱਚ ਹਥਿਆਰ ਲੈ ਕੇ ਘੁੰਮਦਾ ਹੈ, ਉਸਨੇ ਕਈ ਦਿਨਾਂ ਤੋਂ ਕੁਝ ਲੜਕਿਆਂ ਨਾਲ ਇਸੇ ਤਰ੍ਹਾਂ ਲੜਾਈ ਝਗੜੇ ਨੂੰ ਲੈ ਕੇ ਉਸ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਸਨ, ਪਰ ਅੱਜ ਅ, ਗੱਲ ਜਿਹੜੀ ਹੈਗੀ ਖੂਨ ਖਰਾਬੇ ਤੱਕ ਪਹੁੰਚ ਗਈ, ਜਿਸ ਨਾਲ ਅ, ਜਤਿਨ ਉਮਰ ਤੇਈ ਸਾਲ, ਜੋ ਕਿ ਨਗਰ ਕੌਂਸਲ ਮੰਡੀ ਗੋਬਿੰਦਗੜ੍ਹ ਵਿੱਚ ਸਫਾਈ ਸੇਵਾ ਵਜੋਂ ਕੰਮ ਕਰ ਰਿਹਾ, ਜੋ ਕਿ ਜ਼ਖਮੀ ਹੋ ਗਿਆ। ਅਸੀਂ ਦੋਨੇ ਪਰਿਵਾਰਾਂ ਦੇ ਪੱਖ ਲਏ ਹਨ।
ਮੇਰਾ ਜਸਵਿੰਦਰ ਕੌਰ ਆ ਜੀ।
ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ।
ਹਾਂਜੀ। ਅਸੀਂ ਤਾਂ ਵੀਰੇ ਅੰਦਰ ਬੈਠੇ ਸੀਗੇ, ਠੀਕ ਆ, ਅਸੀਂ ਗਰਮੀ ਕਰਕੇ ਅੰਦਰੇ ਹੁੰਨੇ ਆ, ਤੇ ਬਾਅਦ ਦੇ ਵਿੱਚ ਸਾਨੂੰ ਆਂਢੀ ਗੁਆਂਢੀਆਂ ਨੇ ਦੱਸਿਆ ਵੀ ਏਦਾਂ ਏਦਾਂ ਦੇਖੋ ਵੀ ਬਾਹਰ ਲੜਾਈ ਹੋ ਰਹੀ ਆ, ਠੀਕ ਆ। ਮੈਂ ਜਾ ਕੇ ਉੱਥੇ ਲਵਲੀ ਨੂੰ ਕਿਹਾ, ਮੈਂ ਕਿਸ ਦੇ ਲਵਲੀ ਮਾਰਨਾ ਨਹੀਂ ਹੈਗਾ, ਵੀ ਕੀ ਹੋ ਗਿਆ? ਕਹਿੰਦਾ ਮੇਰੇ ਦਾੜੀ ਨੂੰ ਹੱਥ ਪਾਉਂਦੇ ਨੇ, ਮੇਰੇ ਪੱਗ ਢਾਉਂਦੇ ਨੇ, ਵੀ ਫੇਰ ਮੈਂ ਕਿਵੇਂ ਬਖਸ਼ ਦਵਾਂ? ਦੇਖੋ, ਇਹ ਗਲਤ ਗੱਲ ਆ ਨਾ, ਕੋਈ ਵੀ ਕਿਸੇ ਦੀ ਦਾੜੀ ਨੂੰ ਹੱਥ ਕਿਵੇਂ ਪਾ ਲੂਗਾ?
ਉਹਨਾਂ ਨੇ ਦਾੜੀ ਪੱਟੀ ਸੀ ਉਹਦੀ। ਕਿੰਨੇ ਇਹ ਲੜਾਈ ਸ਼ੁ- ਇਹ ਸ਼ੁਰੂਆਤ ਕਿਵੇਂ ਹੋਈ ਲੜਾਈ?
ਸ਼ੁਰੂਆਤ ਦਾ ਮੈਨੂੰ ਨਹੀਂ ਪਤਾ ਹੈਗਾ ਕੀ ਹੋਇਆ। ਇਹ ਪਹਿਲਾਂ ਹੀ ਪਲੈਨਿੰਗ ਚੱਲ ਰਹੀ ਸੀ। ਸਾਨੂੰ ਕਈ ਜਣਿਆਂ ਨੇ ਦੱਸਿਆ ਇੱਥੇ ਵੀ ਇਹਦੀ ਪੱਗ ਢਾਉਣੀ ਆ, ਇਹਦੀ ਦਾੜੀ ਫੜਨੀ ਆ। ਹਾਂਜੀ, ਜਿਹੜੇ ਜਿਹੜੇ ਚਿੱਟਾ ਵੇਚਦੇ ਨੇ ਉਹ ਉਹ ਕਹਿੰਦੇ ਨੇ।
ਚਲੋ, ਤੁਹਾਡਾ ਕੀ ਨਾਮ?
ਮੇਰਾ ਜਸਵਿੰਦਰ ਕੌਰ ਜੀ।
ਕਿੱਦਾਂ ਹੋਈ ਘਟਨਾ ਇਹ?
ਇਹ ਜਿਸ ਤੋਂ ਕੰਮ ਮੈਂ ਤਾਂ ਕੰਮ ਕਰ ਰਹੀ ਸੀ ਘਰ ਦਾ, ਮੈਨੂੰ ਤਾਂ ਕੋਈ ਆਈ ਜਨਾਨੀ, ਇਹ ਤੁਹਾਡੇ ਮੁੰਡੇ ਨੂੰ ਖੂਨ ਖੱਚਰ ਕਰਤਾ ਕਿਸੇ ਨੇ। ਬਸ ਅਸੀਂ ਭੱਜੇ ਭੱਜੇ ਗਏ ਆ। ਨਾਮ ਉਹਦਾ-
ਇਹਦੇ ਬੇਟੇ ਦਾ ਨਾਮ ਕੀ ਹੈ?
ਮੇਰੇ ਬੇਟੇ ਦਾ ਜਤਿਨ ਵਾਲੀਆ।
ਜਤਿਨ ਵਾਲੀਆ।
ਹਾਂਜੀ।
ਕਿੰਨੀ ਉਮਰ ਹੈ?
ਚੌਵੀ ਪੱਚੀ ਸਾਲ ਦਾ ਹੈ।
ਕੀ ਕੰਮ ਕਰਦਾ?
ਕਮੇਟੀ 'ਚ ਲੱਗਿਆ ਹੋਇਆ ਹੈ।
ਸਰਕਾਰੀ ਹੈ, ਪ੍ਰਾਈਵੇਟ?
ਨਹੀਂ, ਪਰ ਉਹ ਡੇਲੀ ਵੇਜ ਡੇਲੀ ਵੇਜ ਤੇ, ਹਾਂ।
ਸਰਕਾਰੀ।
ਸਫਾਈ ਕਰਮਚਾਰੀ ਹੈ?
ਹਾਂਜੀ ਜੀ, ਸਫਾਈ ਕਰਮਚਾਰੀ ਹੈ।
ਕਿੰਨੀ ਦੇਰ ਤੋਂ ਕੰਮ ਕਰ ਰਿਹਾ?
ਹੋ ਗਏ ਹੋਣਗੇ ਸੱਤ ਅੱਠ ਸਾਲ।
ਉਹ ਇਹਦੇ ਨਾਲ ਕਿਸ ਤਰ੍ਹਾਂ, ਇਹਦਾ ਯਾਰ ਦੋਸਤ ਸੀਗਾ ਕੀ?
ਅਹ ਗਲੀ ਮਹੱਲੇ ਦਾ ਹੀ ਹੈ, ਜਿਵੇਂ ਗਲੀ ਮਹੱਲੇ ਦੇ ਹੁੰਦੇ ਆ।
ਉਹ ਲਵਲੀ ਵੀ ਇੱਥੇ ਹੀ ਰਹਿੰਦਾ?
ਹਾਂਜੀ, ਆ ਹੈ ਤਾਂ ਸਹੀ ਉਹਦਾ ਘਰ।
ਜੀ, ਉਹ ਜੀ, ਉਹ ਖਾਰ ਖਾਂਦਾ ਹੈ ਜੀ, ਉਹ ਮੁੰਡਾ ਖਾਰ ਖਾਂਦਾ ਹੈ।
ਹਾਂ ਹਾਂ,
ਸਾਡਾ ਮੁੰਡੇ ਦੀ ਵੀ ਗਲਤੀ, ਮਾੜਾ ਮੋਟਾ ਨਸ਼ਾ ਕਰਦਾ ਸੀ ਜੀ। ਹੁਣ ਤਾਂ ਉਹਨੇ ਕੋਈ ਨਸ਼ਾ ਨਹੀਂ ਕਰਦਾ ਜੀ, ਕਿਤੇ ਜਾਂਦਾ ਹੈ ਨਾ ਕਿਸੇ ਲੜਿਆ, ਲਾਂਭਾ ਦੇ ਕੇ ਗਿਆ, ਲਾਂਭਾ ਦੇ ਕੇ ਗਿਆ ਸੀ ਜੀ।
ਪਰ ਕभी ਉਹ ਲੜਿਆ ਨਹੀਂ ਕਿਸੇ ਨਾਲ, ਕभी ਕਿਸੇ ਨਾਲ ਲੜਿਆ ਨਾ ਕੁਝ ਸਿੱਧਾ।
ਚਾਚੀ ਉਹਨੂੰ ਸਮਝਾ ਲਓ, ਕਹਿੰਦੀ ਮੈਂ ਆਨੀ ਹੈ, ਕੋਈ ਨਹੀਂ ਮੈਂ ਸਮਝਾ ਦੂੰਗੀ। ਪੰਜ ਮਿੰਟ ਬਾਅਦ ਰੌਲਾ ਪੈ ਗਿਆ ਸੀ, ਮੁੰਡਾ ਮਾਰਦਾ ਕਹਿੰਦਾ ਮਾਰਦਾ ਤੇ ਦੋਨੋਂ ਘਰ ਦਾ ਦਰਵਾਜ਼ਾ ਤੋੜਤਾ ਸੀ, ਮੇਰਾ ਛੋਟਾ ਦਰਵਾਜ਼ਾ ਭੱਜਾ ਕੇ ਬਹੂ ਨੇ ਵੀ ਬਚਾਇਆ, ਉਹਨੇ ਲਹੂ ਵੀ ਲਾਲ ਕਰਤਾ, ਸਾਰੀ ਗਲੀ ਧੋਤੀ
ਉਹਨੇ ਖੂਨ ਖੱਚਰ ਕਰਤਾ ਮੇਰਾ ਮੁੰਡਾ ਦੋਨੋਂ। ਹਾਂ, ਤੁਸੀਂ ਦੇਖਿਆ ਕਿੰਨਾ ਖੂਨ ਹੋਇਆ ਪਿਆ। ਜਿਨ੍ਹਾਂ ਦੇ ਘਰ ਵਿਚਾਰਾ ਜਾ- ਜਾਨ ਬਚਾ ਕੇ ਭੱਜਿਆ, ਉਹਨਾਂ ਨੇ ਉਹਦਾ ਚਲੋ ਧੋਤਾ। ਆ ਗਲੀ 'ਚ ਉਹਨਾਂ ਨੇ ਧੋਤੀ ਆਪਣੀ ਗਲੀ, ਜਾਨ ਬਚਾਉਣ ਵਾਸਤੇ ਉਹਨਾਂ ਦੇ ਘਰ ਵੜ ਗਿਆ ਉਹ।
ਹਸਪਤਾਲ।
ਮਾਰਿਆ ਕੀ ਚੀਜ਼ ਹੈ?
ਦਾ ਦਾ ਕਿਆ ਕਹਿੰਦੇ ਉਹਨੂੰ,
ਜਿਹੜੀ ਕਿਰਪਾਨ ਹੁੰਦੀ ਹੈ ਜੀ, ਛੋਟੀ ਜਿਹੀ ਕਿਰਪਾਨ ਹੁੰਦੀ ਹੈ, ਉਹ ਮਾਰੀ ਉਹਨੇ ਐ ਕਰਕੇ ਦੋ।
ਕੁਲਹਾੜੀ ਰੱਖਦਾ ਨਾਲ ਆਪਣੇ ਉਹ। ਹਾਂ।
ਹਾਂ।
वो पुलिस वालों के सामने ही देवर है हमारा, उसके ऊपर छड़िया लेके तलवार।
धमकी दे रहा है मेरे देवर को। उसे धमकी दे रहा है तो लोग ये गर्दन बढ़ता फिर देखो जिस पे कोई कार्रवाई नहीं करी गई, उस
ਹਾਂ
वो तो पुलिस वालों ने
पर सख्त से सख्त
ਹਾਂ।
पकड़ लिया उसे।
कार्रवाई करी जाओ जी।
ਹੁਣ ਕਿੱਥੇ ਰੈਫਰ ਕੀਤਾ ਬੇਟਾ?
अभी उसी के ऊपर।
चंडीगढ़ भेजा जी।
ਚੰਡੀਗੜ੍ਹ ਰੈਫਰ ਕਰਤਾ। ਹਾਂਜੀ, ਬੱਤੀ ਚ ਹਾਲੇ ਕੁਝ ਪਤਾ ਨਹੀਂ ਹੈ,
ਠੀਕ ਹੈ ਵੈਸੇ?
अरे कुछ पता नहीं जी गए
ਨਾਲੇ ਫੋਨ ਨਹੀਂ ਆਇਆ, ਲੈ ਕੇ ਗਏ ਹੈ।
ਮੁੰਡਾ ਗਿਆ ਹੈ ਕੋਲ?
और ਹੈ ਜੀ, ਦੋ ਕੁੜੀ ਤਿੰਨ ਕੁੜੀ ਬਾਅਦ ਕੱਲਾ ਕੱਲਾ ਮੁੰਡਾ, ਸਾਡੇ ਤਿੰਨਾਂ ਕੋਲ ਇੱਕ ਇੱਕ
ਕੁਆਰਾ ਜੀ।
ਕਿੰਨੀ ਉਮਰ ਦੱਸੀ?
ਬੇਟਾ ਹੈ।
ਤੇਈ ਸਾਲ?
ਹਾਂ, ਤੇਈ ਚੌਵੀ ਸਾਲ ਦਾ ਹੀ ਹੈ।
ਕੀ ਮੰਗ ਕਰਦੇ ਹੋ?
ਹਾਂਜੀ।
ਕਾਰਵਾਈ ਕੀ ਮੰਗ ਕਰਦੇ ਹੋ?
ਅਸੀਂ ਇਹਨੂੰ ਕਹਿੰਦੇ ਹਾਂ ਜੀ ਸਖਤ ਸਖਤ ਸਜ਼ਾ ਮਿਲੇ ਬਸ, ਅਸੀਂ ਕੁਝ ਨਹੀਂ ਚਾਹੀਦਾ, ਸਾਡਾ ਮੁੰਡਾ ਠੀਕ ਹੋ ਜਾਵੇ, ਉਹਨੂੰ ਸਖਤ ਸਖਤ ਸਜ਼ਾ ਦਿਓ।
ਹਾਂ ਹਾਂ, ਬਸ। ਹਾਂ।
आज ਸਾਡੇ ਬੱਚੇ की
आज तो उसने
तो
बारी है, कल को किसी और बच्चे की बारी आओ,
इतना करा, कल को किसी और का भी कर देगा।
ਬਾਅਦ ਚ ਅੱਜ ਕੱਲ ਕੋ ਮੇਰਾ ਮੁੰਡਾ ਜਾਨ ਤੋਂ ਮਾਰਤਾ ਫੇਰ।
कल को किसी और बच्चे की बारी आओ। ਲੋਕਾਂ ਨੂੰ ਇਹ ਧਮਕੀਆਂ ਦਿੰਦਾ, ਮੈਂ ਮਾਰ ਦੂੰਗਾ, ਮਾਰ ਦੂੰਗਾ। ਇਸੇ ਕਿਹਾ ਸਰਕਾਰ ਨੇ ਉਹ ਦੇਖਾ ਲਾਇਸੈਂਸ ਵੇ ਨਸ਼ਾ ਤੂੰ ਛੁਡਵਾ ਦੇ, ਖੁਦ ਲੋਕਾਂ ਦੀ ਚੋਰੀਆਂ ਕਰਦਾ ਹੈ ਤੇ ਘਰ ਦਾ ਗੁਜ਼ਾਰਾ ਕਿਵੇਂ ਹੋ ਰਹਾ? ਬਾਪ ਇਸਕਾ ਕੋਈ ਪੱਕਾ ਨੌਕਰ ਨਹੀਂ, ਕੁਛ ਨਹੀਂ ਹੈ, ਲੋਕਾਂ ਦੀ ਚੋਰੀ ਕਰਦਾ
कल भी तीस हजार रुपए किसी भैया से छीन के भाग गया है।
ਅਭੀ ਕੱਲ ਪਰਸੋਂ ਦੀ ਗੱਲ ਹੈ, ਇੱਕ ਗਲੀ ਦੇ ਮੁੰਡੇ ਨੂੰ ਇੰਨਾ ਕੁੱਟਿਆ ਇਹਨੇ, ਉਹਨਾਂ ਨੇ ਤਾਂ ਕੋਈ ਕਾਰਵਾਈ ਕਰੀ ਨਹੀਂ।
ਹੈ। ਇਹ ਲੋਕਾਂ ਕੋਲ ਨਸ਼ਾ ਕਰਵਾ ਕੇ ਇਹਨਾਂ ਦੇ ਪੈਸੇ ਪੈਸੇ ਖੋ ਲੈਂਦਾ ਹੈ।
ਹਰ ਇੱਕ ਨੂੰ ਮਾਰਦਾ ਕੁੱਟਦਾ ਹੈ।